ਨਮਸਕਾਰ, ਤੁਸੀਂ ਦੇਖ ਰਹੇ ਹੋ VANDE BHARAT LIVE TV NEWS। ਮੈਂ ਹਾਂ ਰੋਹਿਤ ਜੈਸਵਾਲ, ਮੇਰੇ ਨਾਲ ਕੈਮਰਾਮੈਨ ਪਰਮਜੀਤ। ਇਸ ਵਕਤ ਅਸੀਂ ਮੌਜੂਦ ਹੈ ਜਲੰਧਰ ਦੇ ਬਾਬਾ ਸੋਢਲ ਮੰਦਿਰ ਵਿੱਚ, ਜਿੱਥੇ ਕਿ ਅੱਜ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਪੁਲਿਸ ਦੇ ਸੁਰੱਖਿਆ ਪ੍ਰਬੰਧ ਹੈ ਤੇ ਹਰ ਆਉਣ ਜਾਣ ਵਾਲੇ ਦੀ ਚੈਕਿੰਗ ਕੀਤੀ ਜਾ ਰਹੀ ਹੈ। ਆਓ ਆਪਾਂ ਤੁਹਾਨੂੰ ਕੁਝ ਝਲਕੀਆਂ ਦਿਖਾਉਂਦੇ ਹਾਂ। VANDE BHARAT LIVE TV NEWS। ਇਸ ਵਕਤ ਸਾਡੇ ਵਿੱਚ ਮੌਜੂਦ ਨੇ ਡਿਪਟੀ ਮੇਅਰ ਮਲਕੀਤ ਸਿੰਘ ਜੀ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਜੈਕਾਰਾ ਬਾਬਾ ਸੋਢਲ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅੱਜ ਬਾਬਾ ਸੋਢਲ ਜੀ ਦਾ ਮੇਲਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸੋ ਇਹ ਬਾਕੀ ਮੇਲਿਆਂ ਨਾਲੋਂ ਮਹੱਤਵਪੂਰਨ ਮੇਲਾ ਹੈ ਬਾਬਾ ਸੋਢਲ ਜੀ ਦਾ। ਸਾਨੂੰ ਹਮੇਸ਼ਾ ਹੀ ਬਾਬਾ ਸੋਢਲ ਜੀ ਦੀਆਂ ਕਹਾਣੀਆਂ ਤੋਂ ਇੱਕ ਚੰਗੀ ਪ੍ਰੇਰਨਾ ਮਿਲਦੀ ਹੈ ਔਰ ਮੈਂ ਸਾਰੀ ਸੰਗਤ ਨੂੰ ਸੋਢਲ ਬਾਬਾ ਜੀ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਬਾਬਾ ਸੋਢਲ ਜੀ ਸਾਰਿਆਂ ਤੇ ਆਪਣੇ ਆਸ਼ੀਰਵਾਦ ਰੱਖਣ, ਹਮੇਸ਼ਾ ਬਣਾਈ ਰੱਖਣ। ਧੰਨਵਾਦ ਜੀ।
ਕਰ ਲੈਣ ਦਿਓ।
ਓਏ ਨਹੀਂ ਬੰਦੇ ਦੀ ਕੀ ਗੱਲ ਨਹੀਂ, ਬਹੁਤ ਬਹੁਤ ਸਾਰਿਆਂ ਨੂੰ
ਚਲੋ ਜੀ।
ਬਾਬਾ ਜੀ ਇਦਾਂ ਹੀ ਤੁਹਾਡੇ ਤੇ ਆਸ਼ੀਰਵਾਦ ਬਣਾਏ ਰੱਖਣ, ਅਸੀਂ ਇਦਾਂ ਹੀ ਸੇਵਾ ਦੇ ਵਿੱਚ ਲਗਾਤਾਰ ਲੱਗੇ ਰਹੀਏ। ਜੈ ਬਾਬਾ ਸੋਢਲ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਮੰਤਰੀ ਪੰਜਾਬ ਸਰਕਾਰ
ਨਹੀਂ, ਇੱਧਰ ਕਿਉਂ ਭਾਈ?
ਲੋ ਬੋਲੋ ਬੋਲੋ।
ਦੇ ਦਿਓ ਵਧਾਈਆਂ ਸਾਡੀ।
ਸ਼੍ਰੀ ਸਿੱਧ ਸੋਢਲ ਬਾਬਾ ਜੀ ਦੇ ਮੇਲੇ ਤੇ ਅੱਜ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇੱਕ ਬਹੁਤ ਵੱਡਾ ਭਾਰੀ ਮੇਲਾ, ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਦੇਖਿਆ ਜਾ ਰਿਹਾ ਹੈ ਔਰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਅੱਜ ਇੱਥੇ ਆ ਕੇ ਨਤਮਸਤਕ ਹੋ ਰਹੀ ਹੈ ਔਰ ਬਾਬਾ ਸੋਢਲ ਜੀ ਦੇ ਚਰਨਾਂ 'ਚ ਅਰਦਾਸ ਕਰ ਰਹੀ ਹੈ ਕਿ ਜੋ ਪੰਜਾਬ ਦੇ ਵਿੱਚ ਇਸ ਵੇਲੇ ਇੱਕ ਬਹੁਤ ਭਿਆਨਕ ਬਿਮਾਰੀ, ਭਿਆਨਕ ਜੋ ਹੜ੍ਹ ਆਏ ਪਏ ਨੇ, ਉਹਦੇ ਤੋਂ ਪੰਜਾਬ ਨੂੰ ਨਿਜਾਤ ਮਿਲੇ ਔਰ ਸਾਰਾ ਪੰਜਾਬ ਸੁਖੀ ਵਸੇ। ਇਸੇ ਉਮੀਦ ਦੇ ਨਾਲ ਅੱਜ ਸਾਰੀ ਦੀ ਸਾਰੀ ਸੰਗਤ ਇੱਥੇ ਸੋਢਲ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕਰਨ ਆਈ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਚੰਦਨ ਗਰੇਵਾਲ ਜੀ, ਚੇਅਰਮੈਨ ਪੰਜਾਬ ਸਰਕਾਰ, ਉਹਨਾਂ ਦੇ ਨਾਲ ਗੁਰਦੀਪ ਸਿੰਘ ਨਾਗਰਾ ਜੀ, ਸਾਬਕਾ ਕੌਂਸਲਰ ਰਾਜਵੰਤ ਸੁੱਖਾ ਜੀ, ਰਜੇਸ਼ ਭੱਟੀ ਜੀ, ਵਾਲਮੀਕੀ ਭਾਈਚਾਰੇ ਤੋਂ ਲੀਡਰ ਕਾਂਗਰਸ ਪਾਰਟੀ ਸੋਂਧੀ ਸਾਹਿਬ, ਸਾਰੀ ਸਾਰੀ ਸਮੁੱਚੀ ਟੀਮ ਅੱਜ ਇੱਥੇ ਆਈ ਹੈ, ਜਿੱਥੇ ਅਸੀਂ ਸਾਰਿਆਂ ਦੇ ਵੱਲੋਂ ਵਧਾਈ ਦਿੰਦੇ ਹਾਂ ਸਾਰੀ ਸੰਗਤ ਨੂੰ ਔਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਵਰਸੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਲਓ ਜੀ, 2 ਮਿੰਟ ਬੋਲ ਦਿਓ, ਦੇ ਦਿਓ ਵਧਾਈਆਂ।
ਅੱਜ ਸਿੱਧ ਬਾਬਾ ਸੋਢਲ ਜੀ ਦਾ ਜਲੰਧਰ ਦੀ ਪਵਿੱਤਰ ਧਰਤੀ ਦੇ ਉੱਪਰ ਮੇਲੇ ਦਾ ਆਗਮਨ ਜਿਹੜਾ ਪੂਰੇ ਪੰਜਾਬ ਦੇ ਵਿੱਚ ਮਸ਼ਹੂਰ ਹੈ। ਅੱਜ ਸੋਢਲ ਮੰਦਿਰ ਵਿੱਚ ਅਸੀਂ ਨਤਮਸਤਕ ਹੋਣ ਆਏ ਹਾਂ। ਮੇਰੇ ਨਾਲ ਮੇਰੇ ਵੱਡੇ ਵੀਰ ਚੰਦਨ ਗਰੇਵਾਲ ਜੀ, ਪੰਜਾਬ ਗੌਰਮੈਂਟ ਦੇ ਚੇਅਰਮੈਨ, ਉਹ ਸਾਰੀ ਸਾਡੀ ਸਮੁੱਚੀ ਟੀਮ, ਵਿਸ਼ਵਾਸ ਸੋਂਧੀ ਜੀ, ਸਾਰੇ ਵੱਲੋਂ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ ਔਰ ਬਾਬਾ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਹਮੇਸ਼ਾ ਹੀ ਸਾਰਿਆਂ ਦੇ ਮਿਹਰ ਭਰੇ ਹੱਥ ਰੱਖਣ। ਜੈ ਬਾਬਾ ਸੋਢਲ, ਸਿੱਧ ਬਾਬਾ ਸੋਢਲ।
ਲਓ ਲਓ।
ਅੱਜ ਸਿੱਧ ਬਾਬਾ ਸੋਢਲ ਜੀ ਦੇ ਮੇਲੇ ਤੇ ਸਮੂਹ ਪੰਜਾਬ ਦੇ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਅੱਜ ਦੇ ਦਿਹਾੜੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਚੰਦਨ ਗਰੇਵਾਲ ਜੀ ਤੇ ਸਮੂਹ ਟੀਮ ਤੇ ਪੰਕਜ ਚੱਢਾ ਜੀ, ਜਿਨ੍ਹਾਂ ਵੱਲੋਂ ਬੜੇ ਹੀ ਉਤਸ਼ਾਹ ਦੇ ਨਾਲ ਇਹ ਮੇਲਾ ਜਿਹੜਾ ਆ ਆਰਗੇਨਾਈਜ਼ ਕੀਤਾ ਗਿਆ। ਤੇ ਇਸ ਮੇਲੇ ਤੇ ਮੈਂ ਜਿੱਥੇ ਸਾਰੇ ਪੰਜਾਬ ਨਿਵਾਸੀਆਂ ਨੂੰ, ਆਪਣੇ ਪੰਜਾਬੀਆਂ ਨੂੰ ਵਧਾਈ ਦਿੰਦਾ ਹਾਂ, ਉੱਥੇ ਆਸ ਕਰਦਾ ਹਾਂ ਕਿ ਪ੍ਰਮਾਤਮਾ ਬਾਬਾ ਸੋਢਲ ਇਹ ਜਲੰਧਰ ਤੇ ਕਿਰਪਾ ਕਰੇ, ਜਿਹੜੀਆਂ ਸਾਡੇ ਪੰਜਾਬ ਤੇ ਇਹੋ ਜਿਹੀਆਂ ਆਫਤਾਂ ਆ ਰਹੀਆਂ ਹਨ ਉਹਨਾਂ ਤੋਂ ਬਚਾਵੇ ਤੇ ਇਦਾਂ ਦੇ ਮੇਲੇ ਜਿਹੜੇ ਆ ਅੱਗੋਂ ਤੋਂ ਵੀ ਵਧੀਆ ਇਸ ਪੰਜਾਬ ਦੇ ਜਲੰਧਰ ਦੇ ਵਿੱਚ ਭਰਨ ਤੇ ਵਧੀਆ ਮੇਲੇ ਲੱਗਣ। ਅੱਜ ਦੇ ਦਿਹਾੜੇ ਦੇ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਜੈ ਬਾਬਾ ਸੋਢਲ ਜੀ।
ਜੈਕਾਰਾ ਸਿੱਧ ਬਾਬਾ ਸੋਢਲ ਜੀ ਦਾ। ਅੱਜ ਦੇ ਇਸ ਬਹੁਤ ਮੁਕੱਦਸ ਦਿਨ ਦੇ ਉੱਤੇ ਜਦੋਂ ਪੂਰੇ ਜਲੰਧਰ ਦੇ ਵਿੱਚ ਇੱਕ ਵੱਖਰੀ ਰੌਣਕ ਜਿਹੜੀ ਆਪਾਂ ਦੇਖ ਰਹੇ ਹੈਗੇ ਹਾਂ, ਸਿੱਧ ਬਾਬਾ ਸੋਢਲ ਜੀ ਦਾ ਅੱਜ ਜਿਹੜਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਤਾਂ ਮੈਂ ਸਭ ਤੋਂ ਪਹਿਲਾਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰੀ ਸੰਗਤਾਂ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ।
ਦਿੰਦਿਆਂ ਹੋਇਆਂ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖੇ ਔਰ ਜਿਸ ਆਸ, ਜਿਸ ਉਮੀਦ ਦੇ ਨਾਲ ਸ਼ਰਧਾਲੂ ਨਤਮਸਤਕ ਹੋਣ ਇੱਥੇ ਆਏ ਆ, ਸਾਰਿਆਂ ਦੀਆਂ ਮਨੋਕਾਮਨਾਵਾਂ ਹਰ ਬਾਬਾ ਜੀ ਅੱਗੇ ਵੀ ਪੂਰੀਆਂ ਕਰਦੇ ਆ ਤੇ ਅੱਗੋਂ ਵੀ ਪੂਰੀਆਂ ਕਰਦੇ ਰਹਿਣਗੇ। ਔਰ ਨਾਲ ਦੇ ਨਾਲ ਅਸੀਂ ਸਾਰੇ ਭਾਈ ਜਿੰਨੇ ਵੀ ਇੱਥੇ ਖੜ੍ਹੇ ਆ, ਗੋਲਡੀ ਸਾਹਿਬ, ਨਾਗਰਾ ਸਾਹਿਬ, ਸੁਖਵੰਤ ਭਾਜੀ ਔਰ ਹੋਰ ਸਾਰੇ ਸਾਥੀ ਅਸੀਂ ਖੜ੍ਹੇ ਆ। ਅੱਜ ਇੱਕ ਅਰਦਾਸ ਅਸੀਂ ਸਾਰੇ ਸਾਂਝੇ ਤੌਰ ਤੇ ਕਰਦੇ ਹਾਂ ਕਿ ਜੋ ਪੰਜਾਬ ਦੇ ਉੱਤੇ ਕੁਦਰਤੀ ਮਾਰ ਜਿਹੜੀ ਪਈ ਆ, ਹੜ੍ਹਾਂ ਦੇ ਰੂਪ ਦੇ ਵਿੱਚ ਆਈ ਹੈ, ਤੇ ਪ੍ਰਮਾਤਮਾ ਬਾਬਾ ਜੀ ਸਾਨੂੰ ਇਹਦੇ ਤੋਂ ਵੀ ਜਲਦ ਤੋਂ ਜਲਦ ਜਿਹੜੀ ਹੈ ਨਿਜਾਤ ਦਿਵਾਉਣ, ਤਾਂ ਜੋ ਸਾਡਾ ਪੰਜਾਬ ਇਹ ਇੱਕ ਵਾਰ ਫਿਰ ਤੋਂ ਦੁਬਾਰਾ ਪਟਰੀ ਤੇ ਲੀਹਾਂ ਤੇ ਆ ਸਕੇ ਔਰ ਪੰਜਾਬ ਨੂੰ ਅਸੀਂ ਸਾਰੇ ਤਰੱਕੀ ਉਹਦੀ ਦੇਖਣੀ ਪਸੰਦ ਕਰਦੇ ਹਾਂ, ਉਹਨੂੰ ਤਰੱਕੀ ਵੱਲ ਨੂੰ ਵਧਦਿਆਂ ਹੋਇਆਂ ਦੇਖਣਾ ਪਸੰਦ ਕਰਦੇ ਹਾਂ। ਤਾਂ ਅਸੀਂ ਅੱਜ ਦੇ ਦਿਨ ਇਹ ਕਾਮਨਾ ਕਰਦਿਆਂ ਹੋਇਆਂ ਨਾਲ ਦੇ ਨਾਲ ਮੈਂ ਸ਼ਲਾਘਾ ਕਰਨੀ ਚਾਹੁੰਦਾ ਨਗਰ ਨਿਗਮ ਦੇ ਤਰਫੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੰਚ ਲਗਾ ਕੇ ਮੇਰੀ ਭੈਣ ਮੋਨਿਕਾ ਸੇਖੜੀ ਜੀ, ਡਾਕਟਰ ਸ਼੍ਰੀ ਕ੍ਰਿਸ਼ਨ ਜੀ ਔਰ ਹੋਰ ਸਾਰੀਆਂ ਜਿਤਨੀਆਂ ਵੀ ਇੱਥੇ ਮੇਰੀਆਂ ਭੈਣਾਂ ਖੜ੍ਹੀਆਂ, ਜਿਹੜਾ ਪਲਾਸਟਿਕ ਫਰੀ ਜਿਹੜਾ ਮੇਲਾ ਕਰਨ ਦੇ ਵਿੱਚ ਇਹਨਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣਾ ਬਹੁਤ ਵਧੀਆ ਯੋਗਦਾਨ ਪਾਇਆ, ਤਾਂ ਮੈਂ ਇਹਨਾਂ ਨੂੰ ਵੀ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਦਿੰਦਾ ਹੋਇਆ ਸਾਰਿਆਂ ਦੇ ਲਈ ਭਲੇ ਦੀ ਅਰਦਾਸ ਕਰਦੇ ਹਾਂ। ਸਭ ਨੂੰ ਬਹੁਤ ਬਹੁਤ ਮੁਬਾਰਕਬਾਦ।
ਸੋ ਬੜਾ ਹੀ ਖੁਸ਼ਨੁਮਾ ਮਾਹੌਲ ਸਿੱਧ ਬਾਬਾ ਸੋਢਲ ਮੇਲੇ ਦਾ, ਜਿਹੜਾ ਇਤਿਹਾਸਿਕ ਇਹ ਮੇਲਾ ਹੈ, ਉਹਦੇ ਵਿੱਚ ਹਾਜ਼ਰੀ ਲਗਾ ਕੇ ਆਏ ਹਾਂ, ਨਤਮਸਤਕ ਹੋ ਕੇ ਆਏ ਹਾਂ ਔਰ ਬਾਬਾ ਜੀ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਕਰਨ। ਔਰ ਮੈਂ, ਮੇਰੇ ਨਾਲ ਮੇਰੇ ਸਾਥੀ, ਸਾਡੇ ਪਾਰਸ਼ਦ ਅਸ਼ਵਨੀ ਅਗਰਵਾਲ ਜੀ, ਹਰਜਿੰਦਰ ਲਾਡਾ ਜੀ, ਅਵਿਨਾਸ਼ ਮਾਨਕ ਜੀ, ਚਰਨਜੀਤ ਬੱਧਨ ਜੀ, ਅਦਿੱਤਿਆ ਜੀ, ਲਵ ਜੀ ਔਰ ਸਾਰੇ ਹੀ ਸਾਥੀ, ਸਾਰਿਆਂ ਨੇ ਇਸ ਪਵਿੱਤਰ ਦਰਬਾਰ ਦੇ ਵਿੱਚ ਹਾਜ਼ਰੀ ਲਗਾਈ ਹੈ ਔਰ ਪੂਰੇ ਪੰਜਾਬ ਦੇ ਲਈ ਅਸੀਂ ਸੁੱਖ ਮੰਗੀ ਹੈ, ਕਿਉਂਕਿ ਇਸ ਸਮੇਂ ਜੋ ਹਾਲਾਤ ਹੜ੍ਹਾਂ ਦੇ ਕਾਰਨ ਪੰਜਾਬ 'ਚ ਹੋਏ ਹੋਏ ਆ, ਬਾਬਾ ਜੀ ਸਾਰਿਆਂ ਤੇ ਅਪਾਰ ਕਿਰਪਾ ਬਰਸਾਨ। ਔਰ ਜਿੱਦਾਂ ਦੇਖ ਰਹੇ ਹੈ, ਜਿਹੜਾ ਰਸ਼ ਲਗਾਤਾਰ ਵੱਧ ਰਿਹਾ, ਇਸੇ ਤਰੀਕੇ ਦੇ ਨਾਲ ਜਿਸ ਜਿਸ ਸੰਗਤ ਨੇ, ਜਿਸ ਜਿਸ ਸ਼ਰਧਾਲੂ ਨੇ ਇਸ ਪਵਿੱਤਰ ਦਰਬਾਰ ਦੇ ਵਿੱਚ ਹਾਜ਼ਰੀ ਲਗਾਈ ਹੈ, ਹਮੇਸ਼ਾ ਆਪਣੀਆਂ ਮੁਰਾਦਾਂ ਪੂਰੀਆਂ ਕਰਕੇ ਗਏ ਆ ਔਰ ਇਸੇ ਤਰੀਕੇ ਨਾਲ ਬਾਬਾ ਜੀ ਦੀਆਂ ਹਾਜ਼ਰੀਆਂ ਹਮੇਸ਼ਾ ਸਾਰਿਆਂ ਦੀਆਂ ਲੱਗਦੀਆਂ ਰਹਿਣ। ਜੈ ਬਾਬਾ।
ਸੀਮਾ ਗਲੋਤਰਾ ਜੀ, ਇਹਨਾਂ ਦਾ ਸਾਰੀ ਟੀਮ ਇੱਥੇ ਪਹੁੰਚੀ, ਇਹਨਾਂ ਦਾ ਹਾਰਦਿਕ ਸਵਾਗਤ ਹੈ। ਔਰ ਮੈਂ ਚੱਢਾ ਬਰਾਦਰੀ ਦੇ ਚੇਅਰਮੈਨ ਸ਼ਾਮ ਲਾਲ ਚੱਢਾ ਜੀ, ਟਰਸਟੀ ਤੇ ਮੇਲਾ ਇੰਚਾਰਜ ਤਰਸੇਮ ਕਪੂਰ ਜੀ ਔਰ ਵਿਪਨ ਚੱਢਾ ਬੱਬੀ ਜੀ ਵੱਲੋਂ ਸਾਰਿਆਂ ਦਾ ਹਾਰਦਿਕ ਸਵਾਗਤ ਕਰਦਾ ਹਾਂ। ਐਡਵੋਕੇਟ ਰਜੇਸ਼ ਭਾਰਦਵਾਜ ਪਰਿਵਾਰ ਤੋਂ ਵੀ ਸਾਰੇ
ਦੇ ਵਿੱਚ ਦੈਨਿਕ ਸਵੇਰਾ ਵੈਲਫੇਅਰ ਫਾਊਂਡੇਸ਼ਨ ਵੱਲੋਂ ਵੀ ਇਸ ਤਰਾਸਦੀ ਦੇ ਵਿੱਚ 11 ਲੱਖ ਰੁਪਏ ਦੇ ਕੇ ਸ਼ੀਤਲ ਵੇਜੀ ਵੱਲੋਂ ਉਹ ਇੱਕ ਫੰਡ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਸ਼ਹਿਰ ਦੇ ਤਮਾਮ ਧਾਰਮਿਕ, ਸਮਾਜਿਕ ਔਰ ਵਪਾਰਿਕ ਸੰਸਥਾਨਾਂ ਨੇ ਸਹਿਯੋਗ ਕੀਤਾ ਹੈ। ਇਸ ਦੇ ਵਿੱਚ ਮੈਂ ਦੈਨਿਕ ਸਵੇਰਾ ਪਰਿਵਾਰ ਦੇ ਵੱਲੋਂ ਸਾਰਿਆਂ ਨੂੰ ਬੇਨਤੀ
ਤੋਂ ਬਾਅਦ ਜਿਹੜੇ ਵੀ ਪਤਵੰਤੇ ਸੱਜਣ ਜਾਂ ਸ਼ਹਿਰ ਦੇ ਨਾਮੀ ਹੈਗੇ ਮੈਂਬਰਸ ਨੇ, ਉਹਨਾਂ ਨੂੰ ਅੱਜ ਇੱਥੇ ਸਨਮਾਨਿਤ ਕੀਤਾ ਜਾਏਗਾ। ਔਰ ਇਹ ਬਹੁਤ ਜਿਹੜਾ ਹੈ ਵੱਡਾ ਪਲੇਟਫਾਰਮ ਹੈ ਜਿੱਥੇ ਅਸੀਂ ਸਾਰੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਉਂਦੇ ਹਾਂ ਅਤੇ ਨਾਲ ਹੀ ਅਸੀਂ ਇਹ ਵੀ ਮੰਨਦੇ ਹਾਂ।
ਬਾਬਾ ਸੋਢਲ ਮੇਲੇ ਦੇ ਵਿੱਚ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਸ਼੍ਰੀ ਸਿੱਧ ਬਾਬਾ ਸੋਢਲ ਟਰਸਟ ਔਰ ਚੱਢਾ ਬਰਾਦਰੀ ਵੱਲੋਂ ਅੱਜ ਦੇ ਇਸ ਹਵਨ ਦੇ ਵਿੱਚ ਪਹੁੰਚਣ ਤੇ ਸਾਰਿਆਂ ਦਾ ਬਹੁਤ ਬਹੁਤ ਹਾਰਦਿਕ ਧੰਨਵਾਦ ਹੈ। ਬਾਬਾ ਜੀ ਦੇ ਮੇਲੇ ਦਾ ਜਿਹੜਾ ਇਹ ਹਵਨ ਹੈ, ਯੁਗਾਂ ਯੁਗਾਂ ਤੋਂ ਅਟਲ ਸ਼੍ਰੀ ਸਿੱਧ ਬਾਬਾ ਸੋਢਲ ਬਾਬਾ ਜੀ ਦਾ ਆਸ਼ੀਰਵਾਦ ਇਸ ਟਰਸਟ ਔਰ
सर्वस्याकरणं जगदात्मजमध्य अव्यक्तैकमा यस्या समस्त सुप्ता समजीर्णेन तृप्तिं प्रयान्ति सर्वे समुखे स्वाहा हेतु नृत्याभिषेकमत्ते सुधा या मुक्तेः महावतास्तामुख्याते तदुत्सारे मोक्षागविन्मुरिवेशमस्तमदोषे सा भक्तिकां करदे महाशपूज्या।